ਉਹ ਚੱਲ ਓ ਸੇਵਕਾ, ਇੱਥੇ ਤੇ ਕੰਮ ਔਖਾ ਲੱਗਦਾ ਤੇ ਇੱਥੇ ਹਿੱਲਣ ਲੱਗ ਪਿਆ ਉੱਧਰ ਰੋਕ ਕੇ ਹੀ।
ਲੋ ਜੀ, ਲੱਗ ਗਈਆਂ ਲਾਈਨ 'ਚ, ਆਪਾਂ ਵੀ ਕਰਦੇ ਹਾਂ ਐਕਸਪੀਰੀਅੰਸ ਇਹਦਾ ਕਿੱਦਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਹੈਗੀ ਖਾਸ ਬੱਚੇ ਵਾਲਿਆਂ ਲਈ ਵੀ ਜਿਹੜੇ ਭੰਗੂੜਿਆਂ ਦਾ ਸ਼ੌਂਕ ਰੱਖਦੇ ਨੇ। ਤੇ ਅੱਜ ਜਿੱਥੇ ਮੈਂ ਆਇਆ, ਇਸ ਪਾਰਕ ਦਾ ਨਾਮ ਹੈਗਾ Leolandia ਤੇ ਕਈ ਇਹਨੂੰ Mini Italia ਵੀ ਕਹਿ ਦਿੰਦੇ ਨੇ। ਤੇ ਅੱਜ ਇੱਥੇ ਮੈਂ ਦੂਜੀ ਵਾਰ ਆਇਆ ਵਾਂ, ਪਹਿਲੀ ਵਾਰ ਮੈਂ ਜੁਲਾਈ ਵਿੱਚ ਆਇਆ ਸੀ ਤੇ ਹੁਣ ਦੀ ਐਂਟਰੀ ਫ੍ਰੀ ਹੈ। ਤੇ ਬਾਕੀ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸ ਦਵਾਂਗਾ ਵੀ ਜੇ ਤੁਸੀਂ ਦੂਜੀ ਵਾਰ ਆਣਾ ਤੇ ਫ੍ਰੀ ਕਿਸ ਤਰ੍ਹਾਂ ਆ ਸਕਦੇ ਹੋ, ਕਿਉਂਕਿ ਉੱਥੇ ਬਕਾਇਦਾ ਤੁਹਾਡੀ ਰਜਿਸਟ੍ਰੇਸ਼ਨ ਵੀ ਹੁੰਦੀ ਹੈ ਤੇ ਫੋਟੋ ਵੀ ਖਿੱਚੀ ਜਾਂਦੀ ਹੈ। ਜੇ ਤੁਸੀਂ ਇਹ ਪ੍ਰੋਸੈਸ ਨੂੰ ਫੋਲੋ ਨਹੀਂ ਕਰਦੇ ਹੈਗੇ ਤੇ ਤੁਹਾਡੀ ਦੂਜੀ ਵਾਰ ਦੀ ਐਂਟਰੀ ਨਹੀਂ ਹੋਣੀ। ਬਾਕੀ ਜੇ ਟਿਕਟ ਦੀ ਗੱਲ ਕਰਦੇ ਹਾਂ ਤਾਂ ਮੈਂ ਟਿਕਟ ਆਨਲਾਈਨ ਲਈ ਸੀ ਤੇ ਤੁਸੀਂ ਵੀ ਆਨਲਾਈਨ ਟਿਕਟ ਲੈ ਸਕਦੇ ਹੋ, ਕਿਉਂਕਿ ਜੇ ਤੁਸੀਂ ਆਨਲਾਈਨ ਟਿਕਟ ਲੈਂਦੇ ਹੋ ਤਾਂ ਥੋੜਾ ਡਿਸਕਾਊਂਟ ਮਿਲ ਜਾਂਦਾ ਹੈ ਤੇ ਜੇ ਤੁਸੀਂ ਇੱਥੇ ਆਣ ਕੇ ਟਿਕਟ ਲੈਂਦੇ ਹੋ ਤਾਂ ਤੁਹਾਨੂੰ 10 ਤੋਂ 12 ਰੁਪਏ ਮਹਿੰਗੀ ਮਿਲਦੀ ਹੈ। ਤੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਸਕਦੇ ਹੋ Leolandia ਵਾਲਿਆਂ ਦੀ, ਉਹਨਾਂ ਦੇ ਉੱਪਰ ਖਾਸ ਕੈਲੰਡਰ ਬਣਿਆ ਹੈ। ਕੈਲੰਡਰ ਦੇ ਉੱਪਰ ਹਰ ਮਹੀਨੇ ਤੇ ਹਰ ਦਿਨ ਦੇ ਹਿਸਾਬ ਨਾਲ ਉਹਨਾਂ ਰੇਟ ਵੀ ਲਿਖੇ ਨੇ। ਤੁਸੀਂ ਆਪਣੇ ਛੁੱਟੀ ਦਾ ਹਿਸਾਬ ਲਗਾ ਕੇ ਜਾਂ ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਟਿਕਟ ਲੈ ਸਕਦੇ ਹੋ। ਬਾਕੀ ਜਦੋਂ ਵੀ ਟਿਕਟ ਲਓਗੇ, ਉਹਦੇ ਉੱਪਰ ਪਹਿਲਾਂ ਹੀ ਲਿਖਿਆ ਆ ਜਾਂਦਾ ਹੈ ਵੀ ਇਹ ਟਿਕਟ ਦੋ ਵਾਰ ਵੈਲਿਡ ਹੈ, ਤੁਸੀਂ ਇੱਕ ਵਾਰ ਆਣ ਕੇ ਤੇ ਦੂਜੀ ਵਾਰ ਫਿਰ ਦੁਬਾਰਾ ਫ੍ਰੀ ਆ ਸਕਦੇ ਹੋ। ਬਾਕੀ ਜੇ ਲੋਕੇਸ਼ਨ ਦੀ ਗੱਲ ਕਰਦਾ ਵਾਂ ਤੇ ਇਹ ਪਾਰਕ ਜਿਹੜੀ ਪੈਂਦੀ ਇਹ bergamo ਜ਼ਿਲ੍ਹੇ ਵਿੱਚ ਪੈਂਦੀ ਹੈ ਤੇ ਜੇ ਕਿਸੇ ਨੇ ਇੱਥੇ ਆਉਣਾ ਹੈ ਤੇ ਤੁਸੀਂ ਆਟੋਸਟਰਾਦਾ A4 ਲੈ ਸਕਦੇ ਹੋ ਤੇ ਕਪਰੀਆ ਤੇ uscita ਕਰ ਲਿਓ ਤੇ ਜਦੋਂ uscita ਕਰੋਗੇ ਤਾਂ ਤੁਹਾਨੂੰ 5 ਮਿੰਟ ਤੱਕ ਹੀ Leolandia ਦਾ ਬੋਰਡ ਮਿਲ ਜਾਣਾ ਹੈ। ਤੇ ਬਾਕੀ ਜੇ ਇੱਥੇ ਆਣ ਕੇ ਪਾਰਕਿੰਗ ਦੀ ਗੱਲ ਕਰਦੇ ਹਾਂ ਤਾਂ ਪਾਰਕਿੰਗ ਇੱਥੇ ਪੂਰੇ ਦਿਨ ਦੀ ਹੈਗੀ ਏ, 7 ਯੂਰੋ ਰੇਟ ਹੈ ਉਹਦਾ। ਪਿਛਲੇ ਸਾਲ ਆਇਆ ਸੀ ਜਦੋਂ ਮੈਂ, ਉਦੋਂ 5 ਯੂਰੋ ਸੀ, ਪਰ ਇਸ ਸਾਲ ਇਹਨਾਂ ਨੇ 2 ਯੂਰੋ ਵਧਾ ਦਿੱਤੇ ਨੇ। ਤੇ ਪੂਰਾ ਦਿਨ ਤੁਸੀਂ ਇੱਥੇ ਪਾਰਕਿੰਗ ਲਗਾ ਸਕਦੇ ਹੋ, ਸ਼ਾਮ ਦੇ 6, 6:30 ਵਜੇ ਤੱਕ, ਕੋਈ ਚੱਕਰ ਨਹੀਂ ਹੈਗਾ।
E 4.
Grazie. ਲਓ ਜੀ, ਐਂਟਰੀ ਹੋ ਗਈ ਹੈ ਤੇ ਜੇਕਰ ਤੁਸੀਂ ਗੱਲ ਕਰੋ ਤੇ ਤੁਸੀਂ ਇੱਥੇ ਪਹਿਲਾਂ ਫੋਟੋਆਂ ਵੀ ਖਿਚਾ ਸਕਦੇ ਹੋ, ਜੇਕਰ ਸ਼ੌਕੀਨ ਹੋ ਫੋਟੋਆਂ ਦੇ। ਇਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨਾਲ ਜਾਂ ਤੁਸੀਂ ਆਪ ਵੀ ਫੋਟੋਆਂ ਖਿਚਾ ਸਕਦੇ ਹੋ। Grazie. ਖੱਬੇ ਪਾਸੇ ਐਂਟਰੀ ਸ਼ੁਰੂ ਕਰਦੇ ਹਾਂ ਇਸ ਪਾਸਿਓਂ ਤੇ ਪੂਰਾ ਘੁੰਮ ਕੇ ਤੇ ਆਪਾਂ ਰਾਈਟ ਸਾਈਡ ਤੋਂ ਉੱਧਰੋਂ ਆਪਾਂ ਫਿਨਿਸ਼ ਕਰ ਦਈਦਾ ਹੈ। ਬਾਕੀ ਤੁਹਾਨੂੰ ਮੈਂ ਵੀਡੀਓ ਦੇ ਐਂਡ ਵਿੱਚ ਦੱਸ ਦਵਾਂਗਾ ਕਿ ਵੀ ਜਦੋਂ ਆਪਾਂ ਦੁਬਾਰਾ ਆਣਾ ਹੈ, ਆਪਾਂ ਤਾਂ ਦੂਜੀ ਵਾਰ ਆਏ ਹਾਂ, ਪਰ ਜੇ ਕਿਸੇ ਨੇ ਪਹਿਲੀ ਵਾਰ ਟਿਕਟ ਲੈ ਕੇ ਦੂਜੀ ਵਾਰ ਆਣਾ ਤੇ ਵੀ ਕਿੱਥੇ ਫੋਟੋ ਖਿਚਵਾਉਂਦੇ ਨੇ ਤੇ ਉਹਦੇ ਨਾਲ ਟਿਕਟ ਦੀ ਵੈਲਿਡਿਟੀ ਦੂਜੀ ਵਾਰ ਦੀ ਆਪਣੇ ਆਪ ਵੈਲਿਡ ਹੋ ਜਾਂਦੀ ਹੈ।
ਵੀ ਆਹ ਇੱਕ ਨਵੀਂ ਚੀਜ਼ ਖੁੱਲੀ ਇੱਥੇ, ਦੇਖਦੇ ਹਾਂ ਵੀ ਕਿਹੜੀ ਹੈ। ਸ਼ੁਭਜੀਤ, ਚਲੋ।
और ये रेस शुरू होती हुई, ਰੇਸ ਸਟਾਰਟ ਹੋ ਗਈ ਹੈ। ਇੱਥੇ ਪਤੈਂਤੇ ਮਿਲਦੇ ਨੇ ਬੱਚਿਆਂ ਨੂੰ, ਜੇ ਗੱਡੀ ਸਹੀ ਚਲਾਉਣ ਨਾ ਤੇ ਟੱਕਰ ਨਾ ਲਾਣ ਕਿਸੇ ਪਾਸੇ, ਤੇ ਜਿੱਥੇ ਜਿੱਥੇ ਬੋਰਡ ਲੱਗੇ ਨੇ ਉਸ ਬੋਰਡ ਦੀ ਪਾਲਣਾ ਕਰਨ ਤੇ ਪਤੈਂਤੇ ਦਿੰਦੇ ਨੇ ਬੱਚਿਆਂ ਦੀ ਖੁਸ਼ੀ ਵਾਸਤੇ।
ਉਹ ਜੱਸੀ ਜੱਸੀ, ਅੱਛਾ ਸ਼ੁਭ ਚਲਾਣੇ, ਮੈਂ ਕਿਹਾ ਜੱਸੀ ਨਹੀਂ, ਜੱਸੀ ਚਲਾਉਣ ਦੀ ਗੱਡੀ। ਲੈ ਏ, ਏ, ਏ।
ਗੱਡੀ ਨਹੀਂ ਮਾਰਨੀ। ਜੀਰਾ ਜੀਰਾ
ਘੁਮਾ ਦੇ।
ਜੀਰਾ ਜੀਰਾ।
ਬਾਕੀ ਵੀ ਤੁਸੀਂ ਉੱਥੋਂ ਆਪਣਾ ਪਤੈਂਤੇ ਲੈ ਸਕਦੇ ਹੋ। ਆਹ ਵੇਖ ਲਓ ਜੀ, ਸਾਡੀ ਕੁੜੀ ਦਾ ਤਾਂ ਪਤੈਂਤੇ ਮਿਲ ਗਿਆ Leolandia ਵਿੱਚ, ਉਹ ਵੀ। ਹੇਠਾਂ ਥੋੜਾ ਆ ਗਿਆ ਵੀ ਇਸ ਤਰ੍ਹਾਂ ਪਤੈਂਤੇ ਬਣ ਜਾਂਦਾ ਹੈ। ਜੇ ਸਹੀ ਫੋਟੋ ਤੇ ਠੀਕ ਓਕੇ ਕਰ ਦਿਓ, ਬਾਅਦ ਵਿੱਚ ਆਪਣੀ ਈਮੇਲ ਦੇ ਦਿਓ। ਵੀ ਅੱਜ ਕਾਫੀ ਰਸ਼ ਹੈ, ਕਿਉਂਕਿ ਜਦੋਂ ਅਸੀਂ ਪਿਛਲੀ ਵਾਰ ਆਏ ਸੀ ਤਾਂ ਇੰਨਾ ਰਸ਼ ਨਹੀਂ ਸੀ ਹੈਗਾ, ਪਰ ਐਤਕੀ ਰਸ਼ ਬਹੁਤ ਜ਼ਿਆਦਾ ਹੋ ਗਿਆ ਹੈ। ਇੱਥੇ 3 ਤੋਂ 12 ਸਾਲ ਦੇ ਬੱਚੇ ਆਪਣਾ ਪੂਰਾ ਇੰਜੋਏ ਕਰ ਸਕਦੇ ਨੇ, ਖੇਡ ਸਕਦੇ ਨੇ, ਨਹਾ ਸਕਦੇ ਨੇ।
ਇਹ ਵੇਖੋ ਨਾ, ਇਦਾਂ ਲੱਗਦਾ ਵਾ ਜਿਹੜਾ ਉੱਤੇ ਬੈਠਾ ਉਹ ਤੋਂ ਪਤਾ ਲੱਗਦਾ ਕਿੰਨਾ ਕੁ ਡਰ ਲੱਗਣ ਦੇ ਆ।
Grazie। ਲੋ ਜੀ, ਇਹ ਹੈਗਾ ਸਾਡਾ ਪਹਿਲਾ ਪੰਘੂੜਾ। ਅਸੀਂ ਜਿੰਨੀ ਵਾਰ ਵੀ ਆਏ ਹਾਂ, ਹਮੇਸ਼ਾ ਸ਼ੁਰੂਆਤ ਇਹਦੇ ਤੋਂ ਕੀਤੀ ਹੈ ਤੇ ਅੱਜ ਵੀ ਸ਼ੁਰੂਆਤ ਇਹਦੇ ਤੋਂ ਹੀ ਕਰਨੀ ਆਪਾਂ। ਵੀ ਇਹ ਹੈਗਾ ਸਭ ਤੋਂ ਇੰਟਰਸਟਿੰਗ ਤੇ ਸਭ ਤੋਂ ਵਧੀਆ, ਮੇਰਾ ਫੇਵਰਟ, ਕਿਉਂਕਿ ਅਸੀਂ ਇੱਦਾਂ ਇੱਕ ਦੂਜੇ ਨੂੰ ਭਿਓ ਵੀ ਸਕਦੇ ਹਾਂ ਪਾਣੀ ਦੇ ਨਾਲ।
ਜੇ ਨਹੀਂ ਤਾਂ ਬਾਹਰ ਵੀ ਲੱਗੀਆਂ ਨੇ ਮਸ਼ੀਨਾਂ, ਇਹਨਾਂ 'ਚ ਪੈਸੇ ਪਾਓ ਤੇ ਅਗਲੇ ਨੂੰ ਵੀ ਭਿਓ ਜਿੱਦਾਂ ਤੁਸੀਂ ਚਾਹੁੰਦੇ ਹੋ। ਸ਼ੋਭਾ, ਛੇਤੀ। ਉਹਨੇ ਘੁੰਮ ਕੇ ਇੱਧਰ ਹੀ ਆਣਾ ਮੁੜ ਕੇ, ਰੁਕ ਜਾ ਹੁਣ। ਖਤਮ ਹੋ ਗਿਆ। ਹੋਰ ਪਾ ਲੈਣਾ ਆਪਾਂ ਵਿੱਚ। ਉਹਨਾਂ ਨੇ ਨਾ ਉਹਨਾਂ ਨੂੰ ਪੀਣਾ ਸੀ। ਹਾਂ। Non funziona! Siete fortunati, eh!
No! God, please, no! No!
ਆ ਵੀ ਉੱਪਰ ਵੀ ਤੋਪਾਂ ਲੱਗੀਆਂ ਨੇ। ਆਪਾਂ ਚਾਹੀਏ ਤੇ ਇੱਥੇ ਵੀ ਪੈਸੇ ਪਾ ਕੇ ਉਹਨਾਂ ਨੂੰ ਆਪਾਂ ਭਿਓ ਸਕਦੇ ਹਾਂ ਪਾਣੀ ਨਾਲ। ਚੱਲੀਏ ਹੇਠਾਂ ਦੀ ਫਿਰ?
ਚਲੋ।
ਆ ਜਾਓ, ਲਾਈਨ 'ਚ ਲੱਗੀ, ਨਹੀਂ ਤੇ ਫਿਰ ਨਾ ਟਾਈਮ ਬੜਾ ਲੱਗ ਜਾਣਾ।
ਉਧਰ ਵਾਲੀ ਸਾਈਡ ਤੇ ਜੋਸ਼ੀ ਪੈ।
ਉਧਰ ਵਾਲੀ ਸਾਈਡ ਤੇ ਜਾਣਾ, ਪਰਲੀ ਤੇ। ਆਹੋ, ਰੁਕ ਜਾ ਜੇ। ਲਓ ਜੀ, ਆਪਣੇ ਹਥਿਆਰ ਆ ਗਏ ਨੇ ਹੁਣ ਕੋਲ। ਹੋ ਜਾ ਸ਼ੁਰੂ। ਖਿੱਚ ਕੇ ਰੱਖਣਾ ਕੰਮ। ਅੱਛਾ। ਉਹ ਸਾਹਮਣੇ ਨਹੀਂ, ਮੇਰੇ ਘਰ ਦੇ ਮੈਨੂੰ ਨਾ ਭਿਉਣ ਲਈ ਖੜੇ ਨੇ, ਕਿਉਂਕਿ ਪਿਛਲੀ ਵਾਰ ਇਹਨਾਂ ਨੂੰ ਮੈਂ ਨਹੀਂ ਸੀ ਛੱਡੇ ਹੈਗੇ, ਭਿਓ ਦਿੱਤਾ ਸੀ ਚੰਗੀ ਤਰ੍ਹਾਂ ਪਾਣੀ ਨਾਲ। ਖਿੱਚ ਕੇ ਰੱਖੋ।
ਹਾਂ, ਸਹੀ ਸ਼ੋਪ।
ਸ਼ੁਭ ਜੀ।
ਆਏ ਲੁੱਕ ਜਾਓ, ਕਾਹਤੋਂ ਪਏ ਹੋ ਹੁਣ? ਸਾਹਮਣੇ ਆਵੋ ਨਾ। ਸਾਹਮਣੇ ਰਹਿਣਾ ਫਿਰ। ਬਸ ਭਾਬੀ, ਇੱਥੇ ਪਾਣਾ ਸੀ ਤਾਂ ਸੀ ਮਜ਼ਾ।
Ricky, vuoi venire qua che loro stanno... Ok.
ਵੀਰੇ ਇੱਧਰ, ਇੱਥੇ।
Quindi va veloce veloce?
Ma quello è l'ascensore? Mi gira tantissimo la testa!
<laughs>
Mi gira la testa!
Ma gira!
ਬਾਕੀ ਗੱਲ ਇਦਾਂ ਹੈ ਕਿ ਵੀ ਅਸੀਂ ਆ ਲਾਇਆ ਦੇਸੀ ਜੁਗਾੜ, ਕਿਉਂਕਿ ਇੱਥੇ ਕੋਈ ਪਾਣੀ ਪੈਂਦਾ, ਡਰੈਗਨ ਜਿਹਾ ਪਾਣੀ ਛੱਡਦਾ ਡਰੈਗਨ, ਤੇ ਸਾਰਾ ਭੇ ਕੇ ਰੱਖ ਦਿੰਦਾ।
Arriva l'acqua.
ਅਸੀਂ ਲਾਇਆ ਜੁਗਾੜ ਕਿ ਪਿਛਲੀ ਵਾਰੀ ਆਪਾਂ ਭੁੱਲ ਗਏ ਸੀ ਤੇ ਭਿੱਜ ਗਏ ਸੀ ਸਾਰੇ ਹੀ।
ਬਚ ਗਿਆ।
Oh, mi sono bagnato pure.
ਬਾਕੀ ਵੀ ਦੱਸਿਓ ਜ਼ਰੂਰ, ਇਹ ਵਾਲਾ ਭੰਗੂੜਾ ਵੇਖ ਕੇ ਕਿਹਨੂੰ ਬੇਗੋਵਾਲ ਜਾਂ ਵੱਡੀ ਮਿਆਣੀ ਵਾਲੇ ਮੇਲੇ ਦੀ ਯਾਦ ਆਉਂਦੀ ਹੈ। ਚੱਲ ਲਵਲੀ।
ਓ ਚੱਲ ਓ ਸੇਵਕਾ, ਇੱਥੇ ਤੇ ਕੰਮ ਔਖਾ ਲੱਗਦਾ, ਜਿੱਥੇ ਹਿੱਲਣ ਲੱਗ ਪਿਆ ਉੱਥੇ ਰੋਕ ਕੇ ਹੀ। ਓ ਖਰਾਬ ਤੇ ਨਹੀਂ ਹੋ ਗਿਆ ਭਾਈ? ਭਾ ਚੱਲ।
ਜੱਸੀ, ਡਰ ਲੱਗਦਾ ਹੈ?
ਭਾਈ, ਤੋਰ ਭਾਈ, ਸਪੀਡ ਨਾ ਆਪਣਾ ਚਲਾ ਦਿੰਦੇ ਹੋ।
ਆ ਚਲੋ ਭਾ, ਹੌਲੀ ਚਲਾ ਲਾ ਜੀ, ਚਲਾਣ ਨਹੀਂ ਲੱਗਾ ਭਾ। ਹੌਲੀ ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ ਭਾਜੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਸਾਡੇ ਉੱਥੇ ਬੜੇ ਤੇ ਗੱਲਾਂ ਕਰਦੇ ਨੇ, ਕਹਿੰਦੇ ਪੰਘੂੜਾ ਬੜਾ ਵਧੀਆ, ਤੇਰੇ ਤੇ ਪੰਘੂੜਾ ਹੀ ਰੁਕ ਗਿਆ ਉੱਤੇ ਜਾ ਕੇ। ਭਾ ਹੁਣ ਇਹ ਨਾ ਗਿਆ ਦੀ ਕਿ ਉੱਤਰ ਜਾਓ, ਅਜੇ ਤੇ ਇੱਕ ਵੀ ਨਹੀਂ ਪੂਰਾ ਹੋਇਆ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਚੱਲ ਪਿਆ। ਇੱਕ ਗੇੜਾ ਤੇ ਪੂਰਾ ਦਵਾ ਦੀ, ਥੋੜਾ ਤੇਜ਼ ਜਿਹਾ। ਉੱਡਦੀ ਝੰਡੋਲ ਜੱਟੀਏ, ਤੈਨੂੰ ਦੂਰ ਤੋਂ ਪਛਾਣ ਲਈ ਜੱਟ ਨੇ, ਤੇ ਜੱਟ ਉੱਤੇ ਅਟਕਿਆ ਪਿਆ।
ਰੋਕਦਾ ਫੇਰ।
ਆ ਉਹ ਉੱਤੇ ਵੀ ਲੈਣਾ ਝੂਟਾ ਭਾਜੀ, ਆ ਜਿਹੜਾ ਜਿਹੜਾ ਛਾਲੀ ਜੀ ਮਾਰ ਕੇ ਆਉਂਦਾ ਨਾ, ਇੱਥੇ ਵੀ ਝੂਟਾ ਲੈਣਾ ਆ।
ਪਾਣੀ ਵਾਲਾ।
ਮੇਰੀ ਬਰਸਾਤੀ ਕੱਟ ਦਿਓ ਮਾੜੀ ਜਿਹੀ ਨਾ, ਬਰਸਾਤੀ ਪਾ ਕੇ ਜਾਣਾ ਹੈ, ਗਿੱਲਾ ਬੜਾ ਛੇਤੀ ਹੁੰਦਾ ਇੱਥੇ, ਗਿੱਲੇ ਵਾਲਾ ਕੰਮ ਬੜਾ ਔਖਾ। ਸੁਕਾਉਣ ਨੂੰ ਮਸ਼ੀਨ ਤੇ ਲਾਈਏ, ਪਰ ਰੁਪਈਏ 3 ਲਾਏ ਨੇ ਇਹਨਾਂ ਨੇ, ਔਖਾ ਕੰਮ ਇਹ ਹੈ।
ਬਾਕੀ ਵੀ ਇੱਧਰ ਪਿਕਨਿਕ ਏਰੀਆ ਵੀ ਬਣੇ ਹੈ, ਜੇ ਕਿਸੇ ਨੇ ਆਪਣਾ ਰੋਟੀ ਪਾਣੀ ਖਾਣਾ ਤੇ ਆਪਣਾ ਵਧੀਆ ਕਰਕੇ ਖਾ ਸਕਦਾ ਹੈ। ਛਾਂ ਹੀ ਦਰਖਤ ਲੱਗੇ ਨੇ, ਬੈਂਚ ਨੇ, ਡਸਟਬਿਨ ਲੱਗੇ ਨੇ ਹਰ ਇੱਕ ਚੀਜ਼ ਦੇ।
ਭਾਜੀ ਹੌਲੀ ਚਲਾਇਓ, ਹੌਲੀ ਹੌਲੀ ਭਾਜੀ, ਡਰ ਬਹੁਤ ਲੱਗਦਾ। ਹਾਂ ਹਾਂ ਹਾਂ, ਬਹਿ ਗਏ ਆ ਬੇੜੀ ਤੇ। ਇਹ ਧੱਕੇ ਨਾਲ ਵੈਸੇ ਲੈ ਕੇ ਆਏ ਨੇ, ਬਹਿਣ ਨੂੰ ਦਿਲ ਤੇ ਨਹੀਂ ਕਰਦਾ ਸੀਗਾ। ਬੋਲੋ ਭਾਈ ਹੌਲੀ, ਤਾਂ ਨਾ ਜ਼ਿਆਦਾ ਚੱਕੀ ਪਰ ਮੈਨੂੰ ਬਿਠਾ ਵੀ ਪਿੱਛੇ ਲਿਆ ਇਹਨਾਂ ਦਾ। ਓਏ ਇਹਨਾਂ ਨੇ ਬਿਠਾ ਵੀ ਪਿੱਛੇ ਲਿਆ ਓਏ। ਮੇਰੇ ਗੋਡੇ ਵੀ ਨਹੀਂ ਲੱਗਦੇ। ਓ ਓ ਆ ਤੇ ਬੇਗੋਵਾਲ ਦੇ ਮੇਲੇ ਨਾਲੋਂ ਵੀ ਟੱਪ ਗਿਆ, ਟੱਪ ਗਿਆ ਉਹ ਬੇਗੋਵਾਲ ਦਾ ਮੇਲਾ ਓਏ।
Sono sempre felicissimo di rendervi utile. Treno espresso in arrivo!
ਬਾਕੀ ਵੀ ਜਿਹੜਾ Leolandia ਵੇ, ਇਹਨੂੰ Mini Italia ਵੀ ਕਹਿੰਦੇ ਨੇ। ਕਿਉਂ? ਕਿਉਂਕਿ ਇਹਨਾਂ ਨੇ ਇੱਥੇ ਇੱਕ ਛੋਟਾ ਜਿਹਾ ਬਣਾਇਆ ਹੈ, ਜੋ ਕਿ ਇਟਲੀ ਦੇ ਨਕਸ਼ੇ ਤੇ ਜਿਸ ਤਰ੍ਹਾਂ ਵੀ ਹੈਗਾ ਨਾ, ਜਿਹੜੀਆਂ ਮਸ਼ਹੂਰ ਇਮਾਰਤਾਂ ਨੇ, ਜਿਸ ਤਰ੍ਹਾਂ ਆਹ ਬੰਦਰਗਾਹ ਹੋ ਗਈ, ਰੇਲ ਪਟੜੀ, ਜਿਹੜਾ ਕੇਜ਼ਾ ਵਗੈਰਾ ਹੋ ਗਿਆ, ਜੋ ਵੀ ਹੈਗਾ, ਇਹਨਾਂ ਨੇ ਇੱਕ ਤਰ੍ਹਾਂ ਦਾ ਇੱਥੇ ਪੂਰਾ ਨਕਸ਼ਾ ਬਣਾਇਆ ਹੈ ਇਟਲੀ ਦਾ। ਇਸ ਕਰਕੇ ਇਹਨੂੰ Mini Italia ਵੀ ਕਹਿੰਦੇ ਨੇ। ਜਿਸ ਤਰ੍ਹਾਂ ਪੁਰਾਣੀਆਂ ਇਮਾਰਤਾਂ ਹੋ ਗਈਆਂ, ਜਿਹੜੀਆਂ ਅਜੇ ਤੱਕ ਵੀ ਹੈਗੀਆਂ ਨੇ, ਜੇ ਕੋਈ ਚਾਹਵੇ ਤੇ ਜਾ ਕੇ ਦੇਖ ਸਕਦਾ। ਜਿਸ ਤਰ੍ਹਾਂ ਆਹ ਕੇਜ਼ੇ ਬਣੇ ਨੇ ਵੱਡੇ ਵੱਡੇ, ਰੇਲ ਟਰੈਕ ਵੇ, ਇੱਕ ਆਹ ਡੈਮ ਬਣਿਆ, ਦਿਖਾਇਆ ਇਹਨਾਂ ਨੇ ਸਾਰਾ ਕੁਝ ਜੀ। ਬਾਕੀ ਅੱਗੇ ਜਾ ਕੇ ਤੁਹਾਨੂੰ ਦੱਸਦੀ ਹਾਂ, ਇੱਕ ਮਾਸ਼ਾ ਤੇ ਓਰਸੋ ਦਾ ਵੀ ਘਰ ਬਣਾਇਆ ਬੜਾ ਸੋਹਣਾ ਇਹਨਾਂ ਨੇ, ਕਿ ਜਿਹੜੇ ਵੀ ਮਾਸ਼ਾ ਤੇ ਓਰਸੋ ਦੀ ਫੈਨ ਨੇ, ਉਹਨਾਂ ਲਈ ਤੇ ਬਹੁਤ ਵਧੀਆ, ਕਿਉਂਕਿ ਮੇਰੇ ਨਿਆਣੇ ਤੇ ਕਾਫੀ ਪਸੰਦ ਕਰਦੇ ਨੇ, ਇਸ ਕਰਕੇ ਸਪੈਸ਼ਲ ਵੇਖਣ ਆਉਂਦੇ ਨੇ ਉਹ, ਜਿੰਨੀ ਵਾਰੀ ਵੀ ਆਉਂਦੇ ਨੇ ਇੱਧਰ। ਆਹ ਬੋਟਸ ਵੀ ਨੇ ਪਾਣੀ ਵਿੱਚ, ਇਹ ਚਲਦੀਆਂ ਹੁੰਦੀਆਂ ਨੇ, ਪਰ ਅੱਜ ਰੁਕੀਆਂ ਨੇ। ਬਾਕੀ ਇੱਧਰ ਹੈਗਾ ਮਾਸ਼ਾ ਤੇ ਓਰਸੋ ਦਾ ਘਰ। ਬਾਕੀ ਇਹ ਹੈਗਾ ਕਿ ਗਰਮੀ ਵਿੱਚ ਆਉਣ ਦਾ ਬਹੁਤ ਫਾਇਦਾ ਹੈ, ਕਿਉਂਕਿ ਇੱਥੇ ਬੱਚਿਆਂ ਦੇ ਲਈ ਵੀ ਨਾ ਇੰਜੋਏ ਕਰਨ ਦੇ ਲਈ, ਉਹਨਾਂ ਦੇ ਖੇਡਣ ਲਈ ਹਰ ਜਗ੍ਹਾ ਤੇ ਉਹਨਾਂ ਨੇ ਨਾ ਇਸ ਤਰ੍ਹਾਂ ਦੇ ਛੋਟੇ ਛੋਟੇ ਵਾਟਰ ਪਾਰਕ ਜਿਹੇ ਬਣਾਏ ਨੇ। ਤੇ ਮਾਸ਼ਾ ਦੇ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਛੋਟਾ ਜਿਹਾ ਜ਼ੂ ਬਣਾਇਆ ਇਹਨਾਂ ਨੇ, ਉਹ ਵੀ ਦਿਖਾ ਦਿੰਦੇ ਆ। ਪਿਛਲੀ ਵਾਰ ਜਦੋਂ ਮੈਂ ਆਇਆ ਸੀ, ਉਦੋਂ ਇੱਥੇ ਮੋਰ ਵੀ ਹੈਗਾ ਸੀ, ਪਤਾ ਨਹੀਂ ਉਹਨੂੰ ਮੋਰ ਲੱਭਦਾ ਕਿ ਨਹੀਂ ਹੈਗਾ। ਹਲੋ ਜੀ, ਇਹ ਮੋਰ ਵੀ ਲੱਭ ਗਿਆ। ਆਹ ਵੇਖੋ ਬੈਠਾ ਹੈ। ਇੱਧਰ ਵੇਖੋ ਓਏ ਮੋਰ ਭਾਜੀ, ਮਾੜਾ ਇੱਧਰ ਵੇਖਿਓ। ਨਹੀਂ, ਇਹ ਵੀ ਲੱਗਦਾ ਨਾਰਾਜ਼ ਏ, ਨਹੀਂ ਵੇਖ ਰਿਹਾ। ਆਹ ਵੇਖੋ ਜੀ, ਇਹ ਵੀ ਉਹਨੂੰ ਉਡੀਕਦੀਆਂ ਪਈਆਂ ਨੇ ਕਦੋਂ ਥੱਲੇ ਆਵੇ ਤੇ ਅਸੀਂ ਉਹਨਾਂ ਖੇਡੀਏ। ਉਹ ਬਾਈ ਉੱਪਰ ਜਾ ਪੱਤੇ ਖਾਣ ਡਿਆ ਲੱਗਦਾ ਮੈਨੂੰ। ਆਹ ਲੋ ਜੀ, ਇੱਥੋਂ ਸ਼ੁਰੂ ਹੋ ਜਾਂਦਾ ਹੈ ਮਾਸ਼ਾ ਦਾ ਘਰ। ਜਿਸ ਤਰ੍ਹਾਂ ਵੀ ਕਾਰਟੂਨਾਂ ਵਿੱਚ ਨਹੀਂ ਦੱਸਿਆ ਹੁੰਦਾ, ਹਰ ਚੀਜ਼, ਉਹਨਾਂ ਦੇ ਕੱਪੜੇ ਵਗੈਰਾ ਹੁੰਦੇ ਨੇ, ਉਹਨਾਂ ਦਾ ਗਾਰਡਨ ਜੋ ਸ਼ਹਿਦ ਦਾ ਉਹ ਇਕੱਠਾ ਕਰਦੇ ਨੇ। ਵੀ ਛੋਟੇ ਬੱਚਿਆਂ ਲਈ, ਜਿਨ੍ਹਾਂ ਦੇ ਆਹ ਹੀਰੋ ਨੇ, ਉਹਨਾਂ ਲਈ ਤਾਂ ਬਹੁਤ ਵਧੀਆ, ਇੱਥੇ ਆਉਣਾ, ਉਹ ਜ਼ਰੂਰ ਵੇਖੋ। ਬਹੁਤ ਸੋਹਣਾ ਬਣਾਇਆ ਉਹਦਾ, ਸੇਮ ਟੂ ਸੇਮ ਉਹ।
ਵੀ ਆਹੀ ਨੇ ਦੋ ਜਿਨ੍ਹਾਂ ਦੀ ਐਂਬੂਲੈਂਸ ਹੁੰਦੀ ਏ। ਦੱਸਿਓ ਹਾਂ ਵੀ ਇਹੀ ਹੈ ਨਾ। ਇੱਥੇ ਵੀ ਥਾਂ ਥਾਂ ਤੇ ਜਾਣੀ ਕਿ ਤੁਸੀਂ ਕਹਿ ਸਕਦੇ ਹੋ ਵੀ ਛੋਟੇ ਬੱਚਿਆਂ ਲਈ ਤੇ ਫੁੱਲ ਇੰਜੋਇਮੈਂਟ ਵਿਆਹ ਵਾਲਾ। ਤੁਸੀਂ ਇੱਕ ਵਾਰੀ ਆਓ ਤੇ ਦੋ ਵਾਰੀ ਇੰਜੋਏ ਕਰੋ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਜਾਣ ਲੱਗੇ ਕਿ ਵੀ ਜਦੋਂ ਤੁਸੀਂ ਦੁਬਾਰਾ ਆਉਣਾ ਹੈ, ਆਪਣੇ ਤੁਸੀਂ ਟਿਕਟ ਦੇ ਨਾਲ ਫੋਟੋ ਕਿੱਥੇ ਖਿਚਵਾਉਣੀ ਹੈ ਤੇ ਉਹਦੇ ਨਾਲ ਤੁਸੀਂ ਦੂਜੀ ਵਾਰ ਫ੍ਰੀ ਆ ਸਕਦੇ ਹੋ।
Voi siete in 5.
5।
Ok, aspettate un attimo, faccio mettere 3 al numero 4 e 2 al numero 5. 3 al numero 4.
ਕੋਈ ਨਹੀਂ, ਕੋਈ ਨਹੀਂ।
ਆ ਸੀ ਖਤਰਨਾਕ, ਆ ਸੀ ਖਤਰਨਾਕ ਚੱਕਰ ਆ ਗਏ। ਲੋ ਜੀ, ਅੱਜ ਮਾਸ਼ਾ ਤੇ ਉਸ ਵੀ ਵੇਖ ਲਈਏ। ਉਹ ਲੈ ਕੇ ਚੱਲੇ ਨੇ ਉਹਨਾਂ ਦੇ ਘਰ ਵਿੱਚ ਹੁਣ।
ਲੈ ਵੀ ਹੁਣ ਜਿਨ੍ਹਾਂ ਨੇ ਫੋਟੋ ਫੂਟੋ ਖਿਚਾਣੀ ਨਾ ਜਾ ਸਕਦੇ ਨੇ।
ਉਹਨਾਂ ਦੇ ਉਹ ਜਾ ਸਕਦੇ ਨੇ ਹੁਣ।
ਤੇ ਇਹਨਾਂ ਦਾ ਘਰ ਵੀ ਅੱਗੇ ਘਰ ਦਿਖਾਇਆ ਨਾ, ਘਰ ਦਿਖਾਇਆ।
ਅੱਗੇ ਵੇਖ ਕਿੱਦਾਂ ਖੜੇ ਨੇ ਉੱਧਰ। ਘਰ ਦਿਖਾਇਆ, ਘਰ ਦਿਖਾਤਾ। ਉਹ ਵੇਖ ਅੱਗੇ,
ਉਹਨਾਂ ਨੇ ਹੁਣ ਆਪਣੇ ਘਰ 'ਚ ਜਾਣਾ, ਉੱਥੇ ਫੋਟੋਆਂ ਖਿੱਚਣੀਆਂ ਨੇ।
ਉਹ ਵੇਖੋ ਅੱਗੇ ਕਿੱਦਾਂ ਖੜੇ ਲੋਕੀ ਵੇਟ ਕਰਦੇ ਪਏ ਨੇ।
ਫੋਟੋ ਖਿਚਾਉਣ ਲਈ ਵੇਟ ਕਰਨ ਦੇ ਨੇ।
ਆਹੋ ਸਹੀ ਹੈ। ਚਲੋ ਆਪਾਂ ਤੇ ਹੋ ਜਾਣਾ ਲੇਟ, ਨਹੀਂ ਤੇ ਜਦ ਅੱਧਾ ਪਿਆ ਘੁੰਮਣ ਵਾਲਾ। ਚਲੀਏ। ਲੋ ਜੀ, ਮਾਸ਼ਾ ਤੇ ਉਸ ਦਾ ਘਰ ਵੀ ਦੇਖ ਲਿਆ, ਉਹਨਾਂ ਨੂੰ ਵੀ ਵੇਖ ਲਿਆ ਤੇ ਇਹ ਹੈਗਾ ਹੁਣ ਐਂਟਰਾਤਾ ਲਿਗੂਰੀਆ ਵੀ। ਇਹਨਾਂ ਨੇ ਜਾਣੀ ਕਿ ਦੱਸਿਆ ਹਰ ਤਰ੍ਹਾਂ ਦਾ ਇਟਲੀ ਦੇ ਵਿੱਚ ਕਿਸ ਹਿੱਸੇ ਵਿੱਚ ਕੀ ਬਣਿਆ, ਕਿਸ ਤਰ੍ਹਾਂ ਬਣਿਆ। ਜਿਸ ਤਰ੍ਹਾਂ ਇੱਕ ਬਹੁਤ ਪੁਰਾਣੀ ਇਮਾਰਤ ਜੀ ਬਣੀ ਹੈ, ਇਹ ਵੀ ਐਗਜ਼ਿਸਟ ਕਰਦੀ ਹੈ। ਬਾਕੀ ਜਿਵੇਂ ਕਿ ਇਹਨਾਂ ਨੇ ਹਰ ਇੱਕ ਚੀਜ਼ ਦੇ ਅੱਗੇ, ਨਾਮ ਦੇ ਅੱਗੇ, ਜਗ੍ਹਾ ਦੇ ਅੱਗੇ ਲਿਖਿਆ ਇਸ ਤਰ੍ਹਾਂ, ਕਸਟੈਲੋ ਦੀ ਪੈਨਿਸ। ਇਹ ਹੈਗਾ ਕਸਟੈਲੋ, ਬਹੁਤ ਪੁਰਾਣਾ ਹੈ। ਤੇ ਜਿਸ ਤਰ੍ਹਾਂ ਇਹਨਾਂ ਨੇ ਬਣਾਏ ਨੇ ਨਾ, ਸੇਮ ਇਸੇ ਹੀ ਹਾਲਤ ਵਿੱਚ ਤੁਹਾਨੂੰ ਓਰੀਜਨਲ ਵੀ ਮਿਲਣਗੇ। ਬਾਕੀ ਜਿਹੜੀ ਇੱਕ ਕਾਫੀ ਮਸ਼ਹੂਰ ਬਿਲਡਿੰਗ ਹੈ ਆਪਣੇ ਮਿਲਾਨੋ ਦੀ, ਦੁਓਮੋ, ਉਹ ਸਾਹਮਣੇ ਰਿਹਾ ਵੀ ਇਹ ਹੈਗਾ ਦੁਓਮੋ। ਇਹਦਾ ਵਲੋਗ ਵੀ ਬੜੀ ਛੇਤੀ ਆ ਰਿਹਾ, ਤੁਸੀਂ ਜ਼ਰੂਰ ਵੇਖਿਓ। ਇਹਦੇ ਉੱਪਰ ਦਾ ਵਿਊ ਵੀ ਵਿੱਚ ਹੈਗਾ, ਐਡ ਕੀਤਾ ਹੈ, ਕਿਉਂਕਿ ਜੇ ਉੱਪਰ ਤੁਸੀਂ ਜਾਣਾ ਦੁਓਮੋ ਵੇਖਣ ਦੇ ਲਈ ਸਪੈਸ਼ਲ ਟਿਕਟ ਲੱਗਦੀ ਹੈ। ਤੇ ਅੰਦਰ ਦਾ ਤੇ ਉੱਪਰ ਦਾ ਦੋ ਹਿੱਸਿਆਂ ਵਿੱਚ ਵਲੋਗ ਆਏਗਾ, ਜ਼ਰੂਰ ਵੇਖਿਓ। ਤੁਹਾਨੂੰ ਇੱਥੇ ਹਰ ਤਰ੍ਹਾਂ ਦੀ ਉਹਨਾਂ ਨੇ ਬਿਲਡਿੰਗਾਂ ਦੱਸੀਆਂ ਜਿਹੜੀਆਂ ਇਟਲੀ ਵਿੱਚ ਐਗਜ਼ਿਸਟ ਕਰਦੀਆਂ ਨੇ। ਇਹ ਹੈਗਾ ਜੀ ਪੀਜ਼ਾ ਟਾਵਰ, ਜਿਹੜਾ ਥੋੜ੍ਹਾ ਜਿਹਾ ਟੇਢਾ ਬਣਿਆ। ਬਾਕੀ ਇਹ ਹੁਣ ਐਕਸਪਲੋਰ ਅਗਲੇ ਸਾਲ ਕਰਾਂਗੇ। ਲੋ ਜੀ, ਲੱਗ ਗਈਆਂ ਲਾਈਨ 'ਚ, ਆਪਾਂ ਵੀ ਕਰਦੇ ਹਾਂ ਐਕਸਪੀਰੀਅੰਸ ਇਹਦਾ ਕਿੱਦਾਂ ਦਾ। ਕਦੀ ਲਿਆ ਤੇ ਨਹੀਂ ਹੈਗਾ, ਪਰ ਅੱਜ ਪਹਿਲੀ ਵਾਰੀ ਫਿਰ ਕਰਕੇ ਦੇਖ ਲੈਂਦੇ ਹਾਂ ਵੀ ਇਹਦਾ ਐਕਸਪੀਰੀਅੰਸ ਕਿੱਦਾਂ ਦਾ ਹੈ।
ਲੋ ਜੀ, ਆਪਾਂ ਆ ਗਏ ਫਿਰ ਦੁਬਾਰਾ ਉਸੇ ਜਗ੍ਹਾ ਤੇ ਜਿੱਥੋਂ ਐਂਟਰੀ ਕੀਤੀ ਸੀ। ਆਹ ਵਾਲੀ ਹੈਗੀ ਉਹ ਵਾਲਾ ਗੇਟ। ਆਪਾਂ ਗਏ ਸੀ ਪਰਲੇ ਪਾਸੇ ਦੀ।
ਨੋਟ ਕੀਤੀ?
ਕਿਹੜੀ?
ਗਰਮੀਆਂ 'ਚ ਆ ਜਿਹੜੀ ਆ ਫੁਹਾਰੇ ਜਿਹੇ ਚੱਲਦੇ ਆ।
ਅੱਛਾ।
ਠੰਡੀ ਹਵਾ, ਨਜ਼ਾਰੇ। ਮੈਂ ਕਹਿੰਦਾ ਆਹਾ, ਆਹ ਨਜ਼ਾਰੇ ਠੀਕ ਨੇ। ਇਹ ਗਿੱਲਾ ਹੁੰਦਾ ਨਾ ਪੂਰਾ।
ਤੇ ਬਾਕੀ ਅਸੀਂ ਕੁਝ ਏਰੀਆ ਛੱਡ ਦਿੱਤਾ ਹੈ, ਕਿਉਂਕਿ ਨਿਆਣੇ ਕਹਿ ਰਹੇ ਸੀ ਅਸੀਂ ਪਾਣੀ ਵਿੱਚ ਖੇਡਣਾ ਹੈ। ਤੇ ਉੱਦਾਂ ਵੀ 6 ਵਜੇ ਤੱਕ ਹੁੰਦਾ ਹੈ, 6 ਵਜੇ ਬੰਦ ਹੋ ਜਾਂਦਾ। ਸਾਡੇ ਕੋਲ 1 ਘੰਟਾ ਹੈਗਾ ਜੀ, ਹੁਣ ਬੱਚਿਆਂ ਨੂੰ ਖੇਡਣ ਦਿੰਦੇ ਹਾਂ ਪਾਣੀ ਦੇ ਵਿੱਚ। ਬਾਕੀ ਜਿਸ ਤਰ੍ਹਾਂ ਕਿ ਤੁਹਾਨੂੰ ਕਿਹਾ ਸੀ ਕਿ ਵੀ ਜਿਹੜੀ ਆਪਾਂ ਦੁਬਾਰਾ ਐਂਟਰੀ ਕਰ ਸਕਦੇ ਹਾਂ, ਤੇ ਉਹ ਇਸ ਤਰ੍ਹਾਂ ਹੈ ਕਿ ਵੀ ਆਹ ਜਿਹੜੀ ਸੀ ਆਪਾਂ ਸ਼ੁਰੂ ਕੀਤੀ ਸੀ, ਸ਼ੁਰੂਆਤ ਕੀਤੀ ਸੀ ਪੰਘੂੜੇ ਦੀ, ਇਹਦੇ ਨਾਲ ਹੀ ਆਪਾਂ ਇੱਧਰ ਤੁਰ ਪੈਣਾ। ਇੱਥੇ ਇਹਨਾਂ ਨੇ ਬੋਰਡ ਵੀ ਲਗਾਏ ਆ, ਬਸ ਬੋਰਡ ਦੇ ਨਾਲ ਹੀ ਤੁਸੀਂ ਪਿਛਲੇ ਪਾਸੇ ਜਾ ਕੇ ਵੇਖੋਗੇ ਤੇ ਉੱਥੇ ਮਸ਼ੀਨਾਂ ਲੱਗੀਆਂ ਨੇ ਦੋ, ਸ਼ਾਇਦ ਤਿੰਨ ਨੇ, ਦੇਖ ਲੈਂਦੇ ਹੁਣੇ ਆਪਾਂ ਵੀ। ਆਹ ਲਿਖਿਆ ਉਹਨਾਂ ਨੇ ਪੁੰਤੋ ਪ੍ਰੋਮੋ, ਤੇ ਉਹਨਾਂ ਨੇ ਨਿਸ਼ਾਨ ਵੀ ਦਿੱਤਾ ਵੈਸੇ ਤੇ। ਬਾਕੀ ਜਿਹੜੇ ਆ ਪੰਘੂੜੇ ਛੋਟੇ ਬੱਚਿਆਂ ਵਾਲੇ ਨੇ ਨਾ, ਵੱਡਾ, ਇਹਦੇ ਬਿਲਕੁਲ ਸਾਹਮਣੇ ਵੇ। ਵੀ ਆਹ ਦੋ ਮਸ਼ੀਨਾਂ ਲੱਗੀਆਂ ਨੇ ਇੱਥੇ, ਤੁਸੀਂ ਇੱਥੇ ਆਪਣੀ ਟਿਕਟ ਦੇ ਨਾਲ ਫੋਟੋ ਖਿਚਾ ਸਕਦੇ ਹੋ। ਹੇਠਾਂ ਲੈਂਸ ਲੱਗਾ, ਜਿਸ ਤਰ੍ਹਾਂ ਕੁਆਡ ਕੋਡ, ਉਹਨੂੰ ਤੁਸੀਂ ਸਕੈਨ ਕਰਨਾ ਹੈ ਤੇ ਆਪਣੇ ਆਪ ਉੱਪਰ ਸਕਰੀਨ ਔਨ ਹੋ ਜਾਣੀ, ਫੋਟੋ ਖਿੱਚ ਦੋਗੇ ਤੇ ਉੱਪਰ ਓਕੇ ਹੋ ਜਾਣਾ ਹੈ ਤੇ ਤੁਸੀਂ ਦੁਬਾਰਾ ਤੁਹਾਡੀ ਐਂਟਰੀ ਹੋ ਜਾਵੇਗੀ। ਕਈ ਵਾਰ ਪ੍ਰੋਬਲਮ ਆ ਜਾਂਦੀ ਟਿਕਟ ਦੇ ਵਿੱਚ ਵੀ, ਤੇ ਕਈ ਵਾਰੀ ਇਹ ਮਸ਼ੀਨ ਨਹੀਂ ਚੱਕਦੀ ਹੈਗੀ ਕੁਆਡ ਕੋਡ, ਤੇ ਜੇਕਰ ਉਹ ਨਾ ਚੱਲੇ ਤੇ ਕੋਈ ਇਵੇਂ ਦਾ ਚੱਕਰ ਨਹੀਂ ਹੈਗਾ। ਜਿਹੜੀ ਆਪਣੀ ਇੱਧਰ ਆ ਸ਼ਾਪ ਬਣੀ ਇਨਫੋ, ਪੁੰਤੋ ਇਨਫੋ ਲਿਖਿਆ ਇਹਦੇ ਉੱਪਰ, ਤੁਹਾਨੂੰ ਦਿਖਾ ਦੇਣਾ। ਆ ਹੈਗੀ ਹੈ ਪੁੰਤੋ ਇਨਫੋ, ਜੇ ਨਾ ਵੀ ਪਤਾ ਲੱਗੇ ਉਹ ਤੁਸੀਂ ਦੇਖ ਸਕਦੇ ਹੋ ਪੰਘੂੜਾ ਉਹਦੇ ਕੋਲ ਆ ਵਾਲੀ। ਇੱਥੇ ਆ ਜਾਓਗੇ ਤੇ ਤੁਸੀਂ ਇੱਥੇ ਕਾਸੇ ਤੇ ਆਣ ਕੇ ਕਹੋਗੇ ਉਹਨਾਂ ਨੂੰ ਤੇ ਉਹਨਾਂ ਨੇ ਤੁਹਾਡੀ ਟਿਕਟ ਆਪ ਸਕੈਨ ਕਰਕੇ ਤੇ ਆਪ ਜੇ ਕੋਈ ਪ੍ਰੋਬਲਮ ਹੋਏਗੀ ਤੇ ਓਕੇ ਕਰ ਦਿੰਦੇ ਨੇ। ਤੇ ਇਹਦੇ ਨਾਲ ਤੁਸੀਂ ਦੁਬਾਰਾ ਦੂਜੀ ਵਾਰ ਫ੍ਰੀ ਆ ਸਕਦੇ ਹੋ। ਤੇ ਵੀਡੀਓ ਦਾ ਖਤਮ ਕਰਦੇ ਹਾਂ ਇੱਥੇ ਹੀ ਹੁਣ, ਤੇ ਮਿਲਦੇ ਹਾਂ ਜੀ ਫਿਰ ਅਗਲੀ ਨਵੀਂ ਲੋਕੇਸ਼ਨ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।